ਨਾ ਸਾ ਰੋਟਾਵੇਟਰਾਂ ਦਾ। ਮੈਂ ਨਾ ਆਹ ਦੇਖ ਲਿਓ, ਹੁਣ ਕੱਦੂ ਤੋਂ ਬਾਅਦ ਲੋਕਾਂ ਦਾ ਲਗਭਗ ਮੈਨੂੰ ਮੈਂ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਸਾਰਿਆਂ ਦਾ ਖੁੱਲ੍ਹ ਜਾਣਾ। ਤਾਂ ਲਿਫਟ ਚੱਕ ਕੇ ਖੜ੍ਹਾ ਕਰਕੇ ਜਾਓ, ਛੱਡ ਕੇ ਨਾ, ਕਿਉਂਕਿ ਰਬੜ ਆ ਨਾ ਸੀਲ ਜਿਹੜੀ ਰਬੜ ਹੀ ਹੁੰਦੀ ਆ, ਉਹ ਉਹ ਗਰਮ ਹੋਈ ਹੁੰਦੀ ਆ, ਇੱਕਦਮ ਠੰਡੀ ਹੁੰਦੀ ਆ, ਉਹਦੇ ਨਾਲ ਫਿਰ ਗਾਰਾ ਗੂਰਾ ਚਲੇ ਜਾਂਦਾ ਅੰਦਰ। ਬਾਕੀ ਇਹਨਾਂ ਖੇਤਾਂ 'ਚ ਆਪਾਂ ਪਾਈ ਉਹ ਆ ਪਲਾਸਟਿਕ ਦੀ ਪਾਈਪ ਲਾਈਨ, ਬਾਕੀ ਸਾਡੇ ਸਾਰੀ ਪੱਥਰ ਵਾਲੀ ਆ। ਇੱਥੇ ਪਾਈ ਸੀ ਪਲਾਸਟਿਕ ਦੀ ਵੀ ਚਲੋ ਨਾਲੇ ਪਤਾ ਲੱਗ ਜਾਊ ਵੀ ਕਿਹੋ ਜਿਹਾ ਇਹਦਾ ਸਿਸਟਮ ਆ। ਜੇ ਮਤਲਬ ਜ਼ਿਆਦਾ ਹੋਵੇ ਤਾਂ ਨਾ ਇਹਨੂੰ ਇਹ ਅੱਗ ਫੜ ਲੈਂਦੇ ਪੈਪ, ਸਾਡੇ ਨਾਲ ਇਹ ਹੋ ਚੁੱਕਾ ਕੰਮ। ਉਹ ਜਿਹੜਾ ਪੈਪ ਆ ਨਾ ਪਲਾਸਟਿਕ ਦਾ, ਉਹਦਾ ਜਿੱਥੇ ਚਲੇ ਚ ਐਂਟਰ ਹੋਇਆ ਆ, ਇਹ ਅੱਗੇ ਇੱਥੋਂ ਕੁ ਪੱਕਾ ਥਾਂ ਸੀਗਾ ਇੱਥੋਂ ਕੁ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਸਾਰਿਆਂ ਦਾ? ਅੱਜ ਆਪਾਂ ਕਾਫੀ ਟਾਈਮ ਬਾਅਦ ਵੀਡੀਓ ਪਾਈ ਆ ਅਤੇ ਸਾਰੇ ਵੀਰ ਦੇਖ ਲਿਓ। ਹੁਣ ਤਾਂ ਚੈਨਲ ਦੀ ਰੀਚ ਵੀ ਕਾਫੀ ਘਟੀ ਹੋਣੀ ਆ ਨਾ, ਕਿਉਂ ਅੱਗੇ ਆਪਾਂ ਮਸ਼ੀਨਾਂ ਮਸ਼ੀਨਾਂ ਦੀ ਵੀਡੀਓ ਪਾਉਂਦੇ ਰਹਿੰਦੇ ਹਾਂ ਅਤੇ ਉਹਦੇ ਨਾਲ ਫਿਰ ਚੈਨਲ ਦੀ ਰੀਚ ਬਣੀ ਰਹਿੰਦੀ ਆ। ਅਤੇ ਜਦੋਂ ਫਿਰ ਸੀਜ਼ਨ ਹੁੰਦਾ ਉਸ ਵੇਲੇ ਤਾਂ ਮਸ਼ੀਨਾਂ ਦੀ ਵੀਡੀਓ ਪੈਂਦੀਆਂ ਰਹਿੰਦੀਆਂ, ਜਦੋਂ ਫਿਰ ਆਫ ਸੀਜ਼ਨ ਹੁੰਦਾ ਉਸ ਵੇਲੇ ਫਿਰ ਆਪਾਂ ਕੋਈ ਵੀ ਨਹੀਂ ਵੀਡੀਓ ਪਾਉਂਦੇ, ਉਹਦੇ ਕਰਕੇ ਫਿਰ ਮਤਲਬ ਚੈਨਲ ਡਾਊਨ ਚੱਲ ਜਾਂਦਾ। ਅਤੇ ਇਸ ਕਰਕੇ ਫਿਰ ਆਪਣਾ ਇੱਕ ਫਰੈਂਡ ਹੀ ਆ, ਉਹਦਾ ਯੂਟਿਊਬ ਚੈਨਲ ਆ, ਉਹਦੇ 'ਤੇ ਜਾਣੀ ਕਿ ਕਾਫੀ ਮਸ਼ਹੂਰ ਚੈਨਲ ਆ। ਉਹ ਮੈਨੂੰ ਕਹਿੰਦਾ ਵੀ ਤੂੰ ਇੱਦਾਂ ਕਰ ਵੀ ਇੱਦਾਂ ਨਾ ਕਰਿਆ ਕਰ ਵੀ ਇਕੱਲੀ ਸੀਜ਼ਨ 'ਤੇ ਵੀਡੀਓ ਪਾਉਣੀ ਆ, ਵਿੱਚ ਵਿੱਚ ਵੀਡੀਓ ਪਾਉਂਦਾ ਰਿਹਾ ਕਰ, ਉਹਦੇ ਨਾਲ ਫਿਰ ਚੈਨਲ ਦੀ ਰੀਚ ਜਿਹੀ ਬਣੀ ਰਹਿਣੀ, ਚੈਨਲ ਡੈੱਡ ਨਹੀਂ ਹੋਊਗਾ। ਹੁਣ ਆਪਾਂ ਇਸ ਕਰਕੇ ਆਪਾਂ ਵਿੱਚ ਵੀਡੀਓ ਪਾਇਆ ਕਰਾਂਗੇ, ਚਾਹੇ ਜਿੱਦਾਂ ਦੀ ਤੁਹਾਨੂੰ ਚੰਗੀ ਲੱਗੇ ਮਾੜੀ ਲੱਗੇ, ਦੇਖ ਜ਼ਰੂਰ ਲਿਆ ਕਰੋ, ਲਾਈਕ ਵੀ ਜ਼ਰੂਰ ਕਰ ਦਿਆ ਕਰੋ, ਕਿਉਂਕਿ ਲਾਈਕ ਕਰਨ ਦੇ ਨਾਲ ਨਾ, ਲਾਈਕ ਸ਼ੇਅਰ ਕਰਨ ਦੇ ਨਾਲ ਉਹ ਚੈਨਲ ਦੀ ਫਿਰ ਰੀਚ ਵੱਧਦੀ ਆ। ਹੁਣ ਪਹਿਲਾਂ ਤਾਂ ਆਪਣਾ ਚੈਨਲ ਮੋਨੀਟਾਈਜ਼ ਵੀ ਹੋਇਆ ਸੀਗਾ ਅਤੇ ਹੁਣ ਵਿੱਚ ਵੀਡੀਓ ਨਾ ਪਾਉਣ ਕਰਕੇ ਉਹਦੀ ਮੋਨੀਟਾਈਜੇਸ਼ਨ ਵੀ ਕੈਂਸਲ ਹੋ ਗਈ ਹੈ ਨਾ ਆਪਣੇ ਚੈਨਲ ਦੀ। ਅਤੇ ਅਤੇ ਉਹ ਮੋਨੀਟਾਈਜ਼ ਹੋਇਆ ਕਰਕੇ ਆਪਾਂ ਨੂੰ ਪੈਸੇ ਵੀ ਆਉਣ ਲੱਗ ਪਏ ਸੀ, ਪਰ ਆਪਣਾ ਮੇਨ ਮਕਸਦ ਇਹਦਾ ਇਹ ਨਹੀਂ ਸੀਗਾ ਵੀ ਆਪਾਂ ਨੂੰ ਵੀ ਚੈਨਲ ਦੇ ਪੈਸੇ ਆਉਣ ਤਾਂ, ਪਰ ਉਹ ਜਿੱਦਾਂ ਆਪਣੇ ਵਿਊ ਕਾਫੀ ਆਉਂਦੇ ਹੁੰਦੇ ਸੀ, ਉਹਦੇ ਕਰਕੇ ਫਿਰ ਚੈਨਲ ਛੇਤੀ ਮੋਨੀਟਾਈਜ਼ ਹੋ ਗਿਆ। ਤਾਂ ਫਿਰ ਪੈਸੇ ਤਾਂ ਫਿਰ ਆਉਣੇ ਹੁੰਦੇ, ਆਪਣੇ ਆਪੇ ਆਉਣ ਲੱਗ ਪੈਂਦੇ ਆ ਨਾ, ਅਤੇ ਅਕਾਊਂਟ ਨੰਬਰ ਨਾਲ ਜੋੜਨਾ ਹੁੰਦਾ ਇੱਕ। ਅਤੇ ਹੁਣ ਉਹ ਨਾ ਵੀਡੀਓ ਪਾਉਣ ਕਰਕੇ ਫਿਰ ਚੈਨਲ ਦੀ ਉਹ ਮੋਨੀਟਾਈਜੇਸ਼ਨ ਕੈਂ ਕੈਂਸਲ ਹੋ ਗਈ। ਉਹਦੀ ਕੋਈ ਲਿਮਟ ਹੁੰਦੀ ਮੇਰਾ ਖਿਆਲ ਸਾਲ ਦੀ, ਵੀ ਸਾਲ ਦੇ ਵਿੱਚ ਤੁਹਾਡਾ ਚੈਨਲ ਇੰਨਾ ਟਾਈਮ ਵਾਚ ਟਾਈਮ ਚਾਹੀਦਾ, ਵੀ ਇੰਨਾ ਟਾਈਮ ਦੇਖਿਆ ਹੋਵੇ ਲੋ ਲੋਕਾਂ ਨੇ ਜਿਹਨੇ ਵੀਡੀਓ ਸਾਰਿਆਂ ਨੇ, ਅਤੇ ਕੁਛ ਹੋਰ ਸ਼ਰਤਾਂ ਹੁੰਦੀਆਂ ਵੀ ਇੰਨੇ ਲਾਈਕ ਚਾਹੀਦੇ, ਇੰਨੇ ਸਬਸਕ੍ਰਾਈਬ ਸਬਸਕ੍ਰਾਈਬਰ ਚਾਹੀਦੇ ਆ, ਅਤੇ ਫਿਰ ਮੋਨੀਟਾਈਜੇਸ਼ਨ ਹੁੰਦੀ ਹੈ ਇਹਦੀ ਚੈਨਲ ਦੀ। ਲਓ ਜੀ, ਇਹ ਨਾ ਬਰਸਾਤਾਂ ਦਾ ਪਹਿਲਾ ਮੀਂਹ ਆਪਣੇ ਪਿਆ ਅੱਜ, ਨਹੀਂ ਤਾਂ ਜਦ ਦੇ ਕੱਦੂ ਕਰਨ ਲੱਗੇ ਆ ਮੀਂਹ ਨਹੀਂ ਆਪਣੇ ਪਿਆ ਸੀ।
ਅੱਜ ਪਹਿਲਾ ਮੀਂਹ ਪਿਆ, ਬਸ ਬੱਦਲ ਜ਼ਰੂਰ ਹੋ ਜਾਂਦਾ ਸੀ, ਬਸ ਮਾੜੀ ਮੋਟੀ ਭੂਰ ਭਾਰ ਜਿਹੀ ਪੈ ਜਾਂਦੀ ਸੀ। ਆਲੇ ਦੁਆਲੇ ਸਾਰੇ ਮੀਂਹ ਪਈ ਜਾਂਦਾ ਸੀਗਾ, ਸਾਡੇ ਨਹੀਂ ਸੀ ਪੈਂਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ, ਸਵੇਰੇ ਸਵੇਰੇ ਅੱਜ ਮੀਂਹ ਲੱਗਾ ਆ ਪੈਣ ਪੂਰਾ ਜ਼ੋਰਾਂ ਦਾ। ਜਿੰਨਾ ਅਸੀਂ ਕਹਿੰਦੇ ਸੀ ਸਾਡੇ ਪਿਆ ਨਹੀਂ ਮੀਂਹ, ਹੈ ਨਾ, ਉਨਾ ਹੀ ਜ਼ੋਰ ਦਾ ਪੈਂਦਾ। ਐਂ ਟਰੈਕਟਰ ਗਾਰੇ ਨਾਲ ਲਿਬੜੇ ਪਏ ਸੀ, ਧੋ ਹੋ ਗਏ। ਲਓ ਜੀ, ਹੁਣ ਆਪਾਂ ਮੋਟਰਾਂ ਬੰਦ ਕਰ ਆਈਏ। ਆਹ ਮੋਟਰ ਤਾਂ ਬੰਦੇ ਕੀਤੀ ਹੋਈ ਆ ਪਹਿਲਾਂ ਹੀ, ਇੱਥੇ ਤਾਂ ਪਾਣੀ ਵਾਧੂ ਖੜਾ ਹੋਇਆ। ਤੇ ਹੁਣ ਆਪਾਂ ਉਹਦੀ ਗਾਂਹ ਵਾਲੀ ਮੋਟਰ ਆ ਉਹ ਬੰਦ ਕਰ ਦਈਏ, ਉਹਦੇ ਰਾਹ ਵੀ ਖਰਾਬ ਜਿਹਾ ਹੀ ਆ। ਉਹ ਐਵੇਂ ਵੀ ਬੇਹਿਸਾਬਾ ਜਿਹਾ ਪਾਣੀ ਪਾਈ ਜਾਣਾ, ਉਹਦਾ ਵੀ ਕੋਈ ਫਾਇਦਾ ਨਹੀਂ, ਕਿਉਂ ਜਿੱਥੇ ਪਾਣੀ ਤੁਹਾਡਾ ਇੱਕ ਵਾਰੀ ਟਿਕ ਗਿਆ ਕਿਆਰਿਆਂ ਦਾ, ਉਨਾ ਹੀ ਰਹਿਣਾ ਹੁੰਦਾ। ਬਾਅਦ 'ਚ ਤੁਸੀਂ ਜਿੰਨਾ ਮਰਜ਼ੀ ਭਰੀ ਜਾਓ, ਉਹਦਾ ਕੋਈ ਫਾਇਦਾ ਨਹੀਂ, ਉਹ ਉਨਾ ਹੀ ਪੀ ਜਾਣਾ ਆ। ਮੈਂ ਦੇਖਿਆ ਕਈ ਉੱਦਾਂ ਹੀ ਮੋਟਰਾਂ ਚਲਾਈ ਰੱਖਦੇ ਆ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਆ ਹੁਣ ਆਪਣੇ ਸਾਰੇ ਤਕਰੀਬਨ ਪਾਣੀ ਐਨ ਪੂਰਾ ਖੜਾ ਲੈ। ਇੱਥੇ ਹੋਏ ਗਏ ਇਹਨੂੰ ਬਾਰਾਂ ਤੇਰਾਂ ਬਾਰਾਂ ਕੁ ਦਿਨ ਹੋ ਗਏ ਹੋਣੇ ਝੋਨਾ ਲੱਗੇ ਨੂੰ, ਤੇ ਇਹ ਹੁਣ ਪਹਿਲੀ ਖਾਦ ਇਹਨੂੰ ਹਲੇ ਪਾਉਣੀ ਆ, ਹਲੇ ਪਾਈ ਨਹੀਂ। ਅਸੀਂ ਦੋ ਵਾਰੀ ਪਾਈ ਦੀ ਖਾਦ, ਤਿੰਨ ਵਾਰ ਨਹੀਂ ਪਾਈ ਦੀ। ਪਹਿਲਾਂ ਅੱਗੇ ਤਿੰਨ ਵਾਰੀ ਪਾਉਂਦੇ ਹੁੰਦੇ ਸੀ, ਹੁਣ ਪਿਛਲੇ ਦੋ ਤਿੰਨਾਂ ਕੁ ਸਾਲਾਂ ਤੋਂ ਅਸੀਂ ਦੇਖਿਆ ਵੀ ਦੋ ਵਾਰੀ ਪਾ ਦਈਦੀ ਆ, ਮਤਲਬ ਪਾ ਉਨੀ ਦੇ ਦੀ ਜਿੰਨੀ ਅੱਗੇ ਤਿੰਨ ਵਾਰੀ ਪਾਈ ਦੀ ਸੀਗੀ। ਤੇ ਜੇ ਮੰਨ ਲਓ ਢਾਈ ਜਾਂ ਤਿੰਨ ਬੋਰੇ ਪਾਈ ਦੇ ਆਪਾਂ ਯੂਰੀਏ ਦੇ, ਪਾ ਉਨੇ ਦੇਣੇ ਆ, ਪਰ ਇੱਦਾਂ ਵੀ ਦੋ ਵਾਰੀਆਂ 'ਚ ਪਾ ਦੇਣੇ ਆ, ਤਿੰਨਾਂ ਵਾਰੀਆਂ। ਜਿੱਦਾਂ ਹੁਣ ਅਬ ਦਸ ਬਾਰਾਂ ਕੁ ਦਿਨ ਹੋ ਗਏ ਆ ਪਈ ਇਹਨੂੰ, ਇਹਨੂੰ ਹੁਣ ਪਾ ਦੇਣੀ ਖਾਦ ਅੱਜ ਜਾਂ ਕੱਲ੍ਹ 'ਚ, ਮੁੜ ਕੇ ਦਸਾਂ ਬਾਰਾਂ ਦਿਨਾਂ 'ਤੇ ਫੇਰ ਪਾ ਦੇਣੀ ਬਸ। ਉਹ ਤੋਂ ਬਾਅਦ ਤਾਂ ਫਿਰ ਜੇ ਕਿਤੇ ਲੋੜ ਲੱਗੇ ਕਿਸੇ ਝੋਨੇ ਨੂੰ, ਕਈ ਵਾਰੀ ਕੋਈ ਝੋਨਾ ਪੀਲਾ ਲੱਗਦਾ ਜਾਂ ਕੁਛ ਵੀ ਹੈ ਨਾ, ਉੱਥੇ ਜ਼ਰੂਰ ਅੱਧਾ ਅੱਧਾ ਬੋਰਾ ਪਾ ਦਈਦਾ, ਪਰ ਅੱਵਲ ਤਾਂ ਲੋੜ ਹੀ ਨਹੀਂ ਪੈਂਦੀ। ਕਿਤੇ ਭਾਵੇਂ ਕੋਈ ਕਿਆਰਾ ਕਿਸੇ ਦੇ ਕਈ ਵਾਰੀ ਹੋ ਜਾਂਦਾ, ਜਾਂ ਕਿਤੇ ਲੇਜ਼ਰ ਲੂਜ਼ਰ ਕਰਾਹ ਫੇਰਿਆ ਹੁੰਦਾ ਜਿੱਥੋਂ ਮਿੱਟੀ ਚੱਕ ਹੋਈ ਹੁੰਦੀ ਆ, ਇੱਦਾਂ ਦੇ ਥਾਂ। ਅਤੇ ਬੜਾ ਵਧੀਆ ਕਾਮਯਾਬ ਕੰਮ ਹੈ ਵਾਰ-ਵਾਰ ਘੁੰਮਣ ਨਾਲੋਂ ਝੋਨੇ 'ਚ ਦੋ ਵਾਰੀਆਂ 'ਚ ਐਨ ਸੈੱਟ ਆ ਕੰਮ।
ਲਓ ਜੀ, ਗੇੜਾ ਵੱਜ ਗਿਆ ਸਾਰੇ ਖੇਤਾਂ 'ਚ, ਪਾਣੀ ਠੀਕ ਆ ਸਾਰੇ, ਤੇ ਮੋਟਰ ਇਹ ਵੀ ਕਰ ਦਈਏ ਆਪਾਂ ਬੰਦ, ਤੇ ਜੇ ਫਿਰ ਲੋੜ ਹੋਊਗੀ ਤਾਂ ਕੱਲ੍ਹ ਨੂੰ ਚਲਾ ਲਾਂਗੇ, ਮੀਂਹ ਪੈ ਜਾਊਗਾ ਤਾਂ ਵੀ ਠੀਕ ਆ, ਸਹੀ ਆ। ਜਾਣੀ ਇਹ ਕੰਮ ਗਲਤ ਜਿਹਾ ਹੀ ਆ ਸਿਸਟਮ, ਜਿਹਨੇ ਵੀ ਸ਼ੁਰੂ ਕੀਤਾ ਪੰਜਾਬ 'ਚ ਉਹਨੂੰ ਤਾਂ ਪਾਪੇ ਲੱਗੂ। ਮਸ਼ੀਨਰੀਆਂ ਦਾ ਤਾਂ ਸੱਤਿਆਨਾਸ਼ ਆ, ਰੋਟਾਵੇਟਰਾਂ ਦਾ। ਮੈਂ ਨਾ ਆਹ ਦੇਖ ਲਿਓ ਹੁਣ ਕੱਦੂ ਤੋਂ ਬਾਅਦ ਲੋਕਾਂ ਦਾ ਲਗਭਗ ਮੈਨੂੰ ਮੈਂ ਤਾਂ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਸਾਰਿਆਂ ਦਾ ਖੁੱਲ੍ਹ ਜਾਣਾ। ਕਿਉਂ ਆਪਣੇ ਇਹ ਹੁੰਦੀ ਆ ਵੀ ਗਰੀਸਾਂ ਗਰੂਸਾਂ ਘੱਟੇ ਚੈੱਕ ਕੀਤੀਆਂ ਹੁੰਦੀਆਂ, ਜਾਂ ਕਿਸੇ ਦੇ ਕਈਆਂ ਤੇਲ ਪੈਂਦਾ ਸਾਈਡ 'ਤੇ ਇੱਕ ਦੂਜੇ ਪਾਸੇ ਵਾਲੇ ਗੇਅਰ 'ਚ, ਜਾਂ ਤੇਲ ਜਾਂ ਗਰੀਸ ਕੋਈ ਘੱਟੇ ਚੈੱਕ ਕਰਦਾ, ਉਹਦਾ ਫਿਰ ਉੱਦਣ ਹੀ ਚੈੱਕ ਕਰਦੇ ਆ ਜਿੱਦਾਂ ਪਟਾਕਾ ਪੈ ਜਾਂਦਾ ਤੇ ਗਾਰਾ ਫਿਰ ਚਲੇ ਜਾਂਦਾ। ਇੱਕ ਇਹ ਜ਼ਰੂਰ ਖਿਆਲ ਕਰਿਆ ਕਰੋ, ਜਦੋਂ ਰੋਟਾਵੇਟਰ ਨਾਲ ਕੱਦੂ ਕਰਦੇ ਆ ਨਾ ਤੁਸੀਂ, ਤਾਂ ਰੋਟਾਵੇਟਰ ਨਾਲ ਕੱਦੂ ਕਰਦੇ ਸਮੇਂ ਇਹਨੂੰ ਦੂਜਾ ਜ਼ਰੂਰ ਕਰਿਆ ਕਰੋ। ਜਦੋਂ ਆਪਾਂ ਕਿਆਰੇ 'ਚ ਹੁਣ ਕੱਦੂ ਕਰ ਰਹੇ ਹਾਂ, ਕਈ ਵਾਰੀ ਆਪਾਂ ਕਿਆਰੇ 'ਚ ਟਰੈਕਟਰ ਖੜ੍ਹਾ ਕਰਕੇ ਚੱਲ ਜਾਈਦਾ ਹੈ ਨਾ, ਉਹ ਜਦੋਂ ਟਰੈਕਟਰ ਖੜ੍ਹਾ ਕਰੀਦਾ ਆ ਉਸ ਵੇਲੇ ਲੈਫਟ ਛੱਡ ਕੇ ਨਾ ਖੜ੍ਹਾ ਕਰਿਆ ਕਰੋ, ਲੈਫਟ ਚੱਕ ਕੇ ਖੜ੍ਹਾ ਕਰਿਆ ਕਰੋ। ਜਦੋਂ ਆਪਾਂ ਲੈਫਟ ਛੱਡ ਕੇ ਇਹ ਇੱਦਾਂ ਰੋਟਾਵੇਟਰ ਨਾਲ ਕੱਦੂ ਕਰਦੇ ਅਤੇ ਇੱਦਾਂ ਹੀ ਮਤਲਬ ਕਰਦੇ ਕਰਦੇ ਰੋਕ ਕੇ ਚੱਲ ਜਾਈਦਾ, ਅਤੇ ਉਹਦੇ ਨਾਲ ਕੀ ਆ, ਉਹ ਪਾਣੀ ਪੈਣ ਦੀ ਸੰਭਾਵਨਾ ਵੱਧ ਜਾਂਦੀ ਆ। ਇਸ ਕਰਕੇ ਜਦੋਂ ਵੀ ਕੱਦੂ ਵਾਲੇ ਟਰੈਕਟਰ ਕਿਆਰੇ 'ਚ ਟਰੈਕਟਰ ਖੜ੍ਹਾ ਕਰਨਾ ਆ, ਜੇ ਰੋਟਾਵੇਟਰ ਨਾਲ ਕੱਦੂ ਕਰਦੇ ਆ ਤਾਂ ਲੈਫਟ ਚੱਕ ਕੇ ਖੜ੍ਹਾ ਕਰਕੇ ਜਾਓ, ਛੱਡ ਕੇ ਨਾ, ਠੀਕ ਹੈ। ਉਹਦੇ ਨਾਲ ਇਹ ਆ ਵੀ ਮਤਲਬ ਚੱਲਦੇ ਤੇ ਘੱਟ ਆਸ ਹੁੰਦੀ ਹੈ ਪਾਣੀ ਪੈਣ ਦੀ, ਜੇ ਪੈਣਾ ਤਾਂ ਚਲੋ ਪੈ ਹੀ ਜਾਣਾ, ਪਰ ਖੜ੍ਹੇ ਜਦੋਂ ਖੜ੍ਹਾ ਹੁੰਦਾ ਪਾਣੀ 'ਚ ਤਾਂ ਡੁੱਬਿਆ ਫੇਰ ਵੱਧ ਆਸ ਹੁੰਦੀ ਹੈ, ਕਿਉਂਕਿ ਰਬੜ ਆ ਨਾ ਸੀਲ ਜਿਹੜੀ ਰਬੜ ਹੀ ਹੁੰਦੀ ਆ, ਉਹ ਉਹ ਗਰਮ ਹੋਈ ਹੁੰਦੀ ਆ, ਇੱਕਦਮ ਠੰਡੀ ਹੁੰਦੀ ਆ, ਉਹਦੇ ਨਾਲ ਫਿਰ ਗਾਰਾ ਗੂਰਾ ਚਲੇ ਜਾਂਦਾ ਅੰਦਰ। ਬਾਕੀ ਸਿਆਣੇ ਆ ਸਾਰੇ ਹੈ ਨਾ, ਸਾਡੇ ਕਹਿਣ ਦੀ ਐਡੀ ਲੋੜ ਨਹੀਂ, ਪਤਾ ਹੀ ਹੈ ਜਿਹੜੇ ਮਸ਼ੀਨਰੀ ਚਲਾਉਂਦੇ ਆ। ਬਾਕੀ ਇਹਨਾਂ ਖੇਤਾਂ 'ਚ ਆਪਾਂ ਪਾਈ ਉਹ ਆ ਪਲਾਸਟਿਕ ਦੀ ਪਾਈਪ ਲਾਈਨ, ਬਾਕੀ ਸਾਡੇ ਸਾਰੀ ਪੱਥਰ ਵਾਲੀ ਆ। ਇੱਥੇ ਪਾਈ ਸੀ ਪਲਾਸਟਿਕ ਦੀ ਵੀ ਚਲੋ ਨਾਲੇ ਪਤਾ ਲੱਗ ਜਾਊ ਵੀ ਕਿਹੋ ਜਿਹਾ ਇਹਦਾ ਸਿਸਟਮ ਆ। ਇੱਕ ਗੱਲ ਤਾਂ ਹੈਗੀ ਆ ਵੀ ਇਹਦੀ ਲੀਕਿੰਗ ਲੂਕਿੰਗ ਤਾਂ ਬਿਲਕੁਲ ਨਹੀਂ ਹੈਗੀ, ਜਿੱਦਾਂ ਪੱਥਰ ਵਾਲੀ ਆਪਾਂ ਪਾਈਪਲਾਈਨ ਪਾਉਂਦੇ ਉਹਦੀ ਕਿਤੇ ਵੀ ਲੀਕਿੰਗ ਲੂਕਿੰਗ ਆ ਹੀ ਜਾਂਦੀ ਆ। ਇਹਦੀ ਦੋ ਸਾਲ ਹੋ ਗਏ ਹਲੇ ਤੱਕ ਤਾਂ ਇੱਕ ਥੈਂ ਵੀ ਨਹੀਂ ਆਇਆ ਵੀ ਜਿੱਥੇ ਲੀਕਿੰਗ। ਹਾਂ, ਪਰ ਇਹਨੂੰ ਇੱਕ ਸਮੱਸਿਆ ਜ਼ਰੂਰ ਆਉਂਦੀ ਆ ਵੀ ਜਦੋਂ ਹੈ ਨਾ ਕਣਕਾਂ ਹੁੰਦੀਆਂ ਜਾਂ ਦੂਜਾ ਹੁੰਦਾ, ਉਸ ਵੇਲੇ ਇਹਨਾਂ ਦਾ ਆਲਾ ਦੁਆਲਾ, ਜਿੱਦਾਂ ਹੁਣ ਆਹ ਪਲਾਸਟਿਕ ਹਵਾ ਵਾਲਾ ਪਾਈਪ ਲਾਇਆ ਪਲਾਸਟਿਕ ਦਾ, ਇਹਦਾ ਆਲਾ ਦੁਆਲਾ ਪੱਧਰਾ ਕਰਨਾ ਪੈਂਦਾ, ਨਹੀਂ ਤਾਂ ਕੀ ਹੁੰਦਾ ਵੀ ਜਦੋਂ ਅੱਗ ਕੋਈ ਲਾ ਦਿੰਦਾ ਆ ਤੇ ਉਹ ਤੁਹਾਡੇ ਖੇਤਾਂ 'ਚ ਆ ਵੜਦੀ ਆ, ਤਾਂ ਫਿਰ ਉਹ ਅੱਗ ਦੇ ਨਾਲ ਮਾੜੀ ਮੋਟੀ ਤਾਂ ਨਹੀਂ, ਜੇ ਮਤਲਬ ਜ਼ਿਆਦਾ ਹੋਵੇ ਤਾਂ ਨਾ ਇਹਨੂੰ ਇਹ ਅੱਗ ਫੜ ਲੈਂਦੇ ਪੈਪ। ਸਾਡੇ ਨਾਲ ਇਹ ਹੋ ਚੁੱਕਾ ਕੰਮ। ਉਹ ਜਿਹੜਾ ਪੈਪ ਹੈ ਨਾ ਪਲਾਸਟਿਕ ਦਾ, ਉਹਦਾ ਜਿੱਥੇ ਚਲੇ ਚ ਐਂਟਰ ਹੋਇਆ ਆ, ਇਹ ਅੱਗੇ ਇੱਥੋਂ ਕੁ ਪੱਕਾ ਥਾਂ ਸੀਗਾ ਇੱਥੋਂ ਕੁ। ਮੈਂ ਪਹਿਲਾਂ ਦੇਖ ਲਓ, ਫਿਰ ਪਿੱਛੇ ਜਾ ਕੇ ਦੱਸਦਾ, ਇੱਥੇ ਰੌਲਾ ਜਿਹਾ ਪਈ ਜਾਂਦਾ ਪਾਣੀ ਦਾ। ਤੇ ਇੱਥੋਂ ਇਹ ਪੈਪ ਇੱਥੇ ਕੁ ਨਿਕਲਦਾ ਸੀਗਾ ਪਹਿਲਾਂ, ਇੱਥੇ ਪੱਕਾ ਸੀਗਾ, ਉਹਨੇ ਫਿਰ ਇੱਥੋਂ ਕੱਢ ਦਿੱਤਾ ਸੀ, ਐਂ ਚਲੇ 'ਚ ਪੈਂਦਾ ਸੀ। ਉਧਰੋਂ ਪਿੱਛੇ ਪਿੱਛੋਂ ਕਿਸੇ ਨੇ ਅੱਗ ਲਾਈ ਤਾਂ ਉਹ ਅੱਗ ਲੱਗਦੀ ਲੱਗਦੀ ਇੱਥੇ ਤਾਂ ਟਾਹਲੀ ਦੇ ਆ ਪੱਤੇ ਪੁੱਤੇ ਜਿਹੇ ਡਿੱਗੇ ਹੋ ਸੀਗੇ ਕਾਫੀ, ਉਹਦੇ ਨਾਲ ਉਹਨਾਂ ਨੂੰ ਅੱਗ ਪੈ ਗਈ। ਉਹ ਅੱਗ ਪੈ ਗਈ ਕਰਕੇ ਨਾਲ ਪੈਪ ਨੂੰ ਪੈ ਗਈ। ਉਹ ਪੈਪ ਜਲਦਾ ਜਲਦਾ ਜਾਣੀ ਕਿ ਵਿੱਚ ਤੱਕ ਜਲ ਗਿਆ ਸੀਗਾ, ਥੱਲੇ ਤੱਕ, ਥੱਲਿਓਂ ਜਿੱਥੇ ਮਤਲਬ ਜ਼ਮੀਨ ਤੱਕ, ਮਿੱਟੀ ਦੇ ਵਿੱਚ ਤੱਕ। ਉਹ ਫਿਰ ਅਸੀਂ ਹੁਣ ਦੁਬਾਰਾ ਫਿਰ ਪਟਾ ਕੇ ਇੰਨਾ ਟੋਟਾ ਇੱਥੋਂ ਉੱਥੇ ਤੱਕ, ਇਹ ਫਿਰ ਦੁਬਾਰਾ ਫਿਰ ਉਹ ਪੱਕਾ ਥਾਂ ਜਿਹੜਾ ਆਹ ਥੜੀਆਂ ਸੀ ਪੱਟ ਕੇ ਮੁੰਡ ਤੱਕ ਲੈ ਕੇ ਗਏ ਆ। ਹੁਣ ਸਾਡਾ ਇਹ ਆ ਵੀ ਇਹਦੇ ਆਲੇ ਦੁਆਲੇ ਇੱਟਾਂ ਲਾ ਕੇ ਇਹ 'ਚ ਮਿੱਟੀ ਭਰ ਦੇਣੀ ਆ। ਤੇ ਆਹ ਜਿਹੜੇ ਹਵਾ ਵਾਲੇ ਪੈਪ ਵੀ ਆ ਪਲਾਸਟਿਕ ਦੇ, ਇਹਨਾਂ ਦੇ ਉੱਪਰ ਵੀ ਜਿੱਦਾਂ ਆਹ ਆ ਇੱਕ ਉਹ ਲੱਗਾ ਆ ਜਿਹਾ ਦੀਦਾ ਹੋਵੇ, ਇਹ ਜਿੱਦਾਂ ਪਲਾ- ਦੂਏ ਘੱਟ ਲਾਉਂਦੇ ਆ, ਜਿੱਦਾਂ ਦੂਇਆਂ ਨੂੰ ਪੱਥਰ ਵਾਲੀਆਂ ਨੂੰ ਹਵਾ ਵਾਲੇ ਪੈਪਾਂ ਦੀ ਵੱਧ ਲੋੜ ਹੁੰਦੀ ਆ, ਇਹ ਬਸ ਦੋ ਕੇ ਲਾਉਂਦੇ ਆ। ਪਾਈਪਲਾਈਨ ਕਾਫੀ ਲੰਬੀ ਆ ਤੇ ਫਿਰ ਵੀ ਇਹ 'ਚ ਦੋ ਕੇ ਲਾਇਓ ਆ। ਤੇ ਉਹਨੂੰ ਕੀ ਹੈ ਇਹਦਾ ਉਹਦਾ ਇਹ ਆ ਵੀ ਆਹ ਜਿਹੜੇ ਪੈਪ ਆ ਨਾ, ਇਹਨਾਂ ਦੇ ਉੱਪਰ ਪੱਥਰ ਦਾ ਦੋ ਪੈਪ ਲੈ ਆਓ। ਅਸੀਂ ਹੁਣ ਲਿਆਂਦਾ ਆ, ਉਹ ਪਿਆ ਉਹ ਪਿਆ ਨਾ ਪੈਪ ਪੱਥਰ ਦਾ, ਉਹ ਇਸੇ ਲਈ ਲਿਆਂਦਾ ਆ। ਉਹਨੂੰ ਅੱਧ ਵਿੱਚ ਹੀ ਭੰਨ ਕੇ ਦੋ ਥਾਈਂ ਤੇ ਇੰਨਾ ਇੰਨਾ ਝਾੜ ਦੇਣਾ ਇਹਦੇ ਉੱਪਰ ਇੱਥੇ, ਇੱਦਾਂ ਉੱਪਰੋਂ ਇਹਨੂੰ ਵੱਢ ਦਾਂਗੇ। ਇੰਨੀ ਕੁ ਦੀ ਲੋੜ ਹੁੰਦੀ ਆ ਵਾਲੇ ਦੀ, ਹੋਰ ਕਿਹੜਾ ਵੀ ਇੱਥੋਂ ਪਾਣੀ ਆਉਂਦਾ ਉੱਪਰ ਨੂੰ। ਤੇ ਆਲੇ ਦੁਆਲੇ ਵਿੱਚ ਮਿੱਟੀ ਭਰ ਦੇਣੀ ਸਾਈਡਾਂ ਤੇ, ਜਾਂ ਮਿੱਟੀ ਭਰ ਦਾਂਗੇ ਜਾਂ ਕੰਕਰੀਟ ਜਿਹੀ ਸੀਮੈਂਟ ਦੀ ਭਰ ਦਾਂਗੇ ਹਨਾ। ਉਹਦੇ ਨਾਲ ਫਿਰ ਅੱਗ ਤੇ ਜਿਹੜੇ ਨੱਕੇ ਆ, ਨੱਕਿਆਂ ਦਾ ਘੱਟ ਖਤਰਾ ਹੁੰਦਾ ਕਿਉਂਕਿ ਮਿੱਟੀ 'ਚ ਹੁੰਦੇ ਆ, ਪਰ ਫਿਰ ਵੀ ਆਪਣੇ ਥੋੜ੍ਹੇ ਥੋੜ੍ਹੇ ਉੱਪਰ ਹੁੰਦੇ ਆ। ਉਹਲੇ ਕੀ ਕਰੇ, ਜਿਹੜੀ ਪੱਥਰ ਦੀ ਪਾਈਪ ਲਾਈਨ ਆਉਂਦੀ ਉਹਦੇ ਕੜੇ ਨਹੀਂ ਹੁੰਦੇ, ਜਿਹਨਾਂ ਪਾਈਪ ਲਾਈਨ ਦੇ ਜੋੜ ਜੋੜ ਲਾਉਂਦੇ ਆਪਾਂ, ਕੜੇ ਜਿਹੇ ਹੁੰਦੇ ਆ, ਉਹ ਕੜਾ ਇੱਦਾਂ ਨੱਕੇ ਦੁਆਲੇ ਰੱਖ ਕੇ ਉਹਦੇ ਵਿੱਚ ਸੀਮੈਂਟ ਭਰ ਦੋ ਜਿੰਨੇ ਨੱਕਿਆਂ ਦੇ, ਫੇਰ ਕੋਈ ਖਤਰਾ ਨਹੀਂ। ਫੇਰ ਉੱਦਾਂ ਇਹ ਪਾਈਪਲਾਈਨ ਦਾ ਯਾਨੀ ਕਿ ਮੈਨੂੰ ਵਧੀਆ ਲੱਗੀ ਆ, ਕੋਈ ਨੁਕਸਾਨ ਨਹੀਂ। ਆਹ ਨੁਕਸਾਨ ਜ਼ਰੂਰ ਆਇਆ ਸੀ ਵੀ ਜਿਹੜਾ ਆਹ ਤੁਹਾਨੂੰ ਮੈਂ ਦੱਸਿਆ ਅੱਗ ਵਾਲਾ, ਵੀ ਇਹਦਾ ਮਤਲਬ ਆਹ ਹੱਲ ਜ਼ਰੂਰ, ਜਿਹੜਾ ਹਵਾ ਵਾਲੇ ਪੈਪ ਆ ਇਹਨਾਂ ਦੇ ਆਲੇ ਦੁਆਲੇ ਸੀਮੈਂਟ ਦੇ ਚਾਰ ਦੁਆਲੇ ਨੱਕੇ ਆ, ਉੱਥੇ ਕੜੇ ਰੱਖ ਕੇ ਆਲੇ ਦੁਆਲੇ ਕੰਕਰੀਟ ਜੇ ਭੇਜ ਦਿਓ, ਜਾਂ ਫਿਰ ਪੱਕੇ ਨੱਕੇ ਕਈ ਬਣਾ ਲੈਂਦੇ ਆ, ਉਹ ਵੱਖਰੀ ਗੱਲ ਆ। ਹੋਰ ਨਾ ਇਹ ਜਗ੍ਹਾ ਪੱਟਦਾ। ਹੁਣ ਜਦੋਂ ਜਿਸ ਸਾਲ ਇਹ ਪਾਈਪਲਾਈਨ ਦੱਬੀ ਸੀ, ਉਸ ਸਾਲ ਮਗਰ ਇਹ ਕੱਦੂ ਕੀਤਾ ਸੀ, ਨਾ ਟਰੈਕਟਰ ਖੁੱਭਿਆ, ਕੋਈ ਇੱਦਾਂ ਦੀ ਨਹੀਂ ਹੈਗੀ, ਕਿਉਂਕਿ ਉਨੀ ਕੁ ਲੀਹ ਜਿਹੀ ਪੱਟਦੇ ਆ ਪਤਲੀ ਜਿਹੀ, ਤਾਂ ਉਹਦੇ ਵਿੱਚ ਟਰੈਕਟਰ ਖੁੱਭਦਾ ਨਹੀਂ। ਜਿਹੜੀ ਪੱਥਰ ਵਾਲੀ ਆ ਉਹਲੇ ਫਿਰ ਵਿੱਚ ਬਹਿ ਕੇ ਜੋੜ ਲਾਉਣੇ ਪੈਂਦੇ ਹੁੰਦੇ ਆ, ਉਹਲੇ ਫਿਰ ਆਪਾਂ ਨੂੰ ਲੀਹ ਜ਼ਿਆਦਾ ਪੱਟਣੀ ਪੈਂਦੀ ਹੈ ਨਾ। ਤੇ ਬਾਕੀ ਜਿਨ੍ਹਾਂ ਨੇ ਦੱਬੀਆਂ ਪਾਈਪ ਲਾਈਨਾਂ ਪਲਾਸਟਿਕ ਵਾਲੀਆਂ, ਸ਼ਾਇਦ ਉਹਨਾਂ ਨੂੰ ਵੀ ਆਈ ਹੋਵੇ ਇਹ ਪ੍ਰੋਬਲਮ ਅੱਗ ਵਾਲੀ। ਆਹ ਦੇਖੋ, ਆਹ ਧੂੰਆਂ ਜਿਹਾ ਨਿਕਲਿਆ ਹੈ ਨਾ, ਇਹ ਹਵਾਲੇ ਦੇ ਵਿੱਚੋਂ ਨਿਕਲਿਆ ਧੂੰਆਂ ਜਿਹਾ, ਜਿਹਦਾ ਕਾਲਾ ਹੋਇਆ ਪੈਪ। ਤੇ ਜਦੋਂ ਉੱਧਰੋਂ ਅੱਗ ਲੱਗੀ ਸੀ ਤਾਂ ਇੱਥੋਂ ਧੂੰਆਂ ਨਿਕਲਿਆ ਹੋਊਗਾ ਤਾਂ ਉਹਨਾਂ ਕਾਲਾ ਹੋਇਆ ਇਹ। ਤੇ ਉੱਦਾਂ ਨਹੀਂ ਕੋਈ ਇੰਨੀ ਛੇਤੀ ਨਹੀਂ ਅੱਗ ਫੜਦਾ, ਪਰ ਜਦੋਂ ਹੁਣ ਇਹਦੇ ਆਲੇ ਦੁਆਲੇ ਪੱਤੇ ਪੁੱਤੇ ਇਕੱਠੇ ਹੋਏ ਹੋਣ, ਫੇਰ ਇਹ ਹੌਲੀ, ਜਿੱਦਾਂ ਜ਼ਿਆਦਾ ਚਿਰ ਅੱਗ ਆਲੇ ਦੁਆਲੇ ਬਲਦੀ ਰਹੇ, ਫੇਰ ਇਹ ਅੱਗ ਫੜ ਲੈਂਦੇ ਪੈਪ। ਲਓ ਜੀ, ਮੈਂ ਚੱਲਾ ਸੀਗਾ ਚਾਹ ਲੈ ਕੇ, ਜਾਨੂੰ ਉੱਧਰੋਂ ਸਾਡਾ ਬੰਦਾ ਟਰੈਕਟਰ ਲੈ ਕੇ ਆਉਂਦਾ ਸੀ, ਕਹਿੰਦਾ ਜਨਰੇਟਰ ਪਾ ਕੇ ਲਿਆ ਪਿੰਡੋਂ। ਤੇ ਫਿਰ ਉੱਥੋਂ ਹੀ ਮੈਂ ਉਹਨੂੰ ਚਾਹ ਫੜਾ ਕੇ ਇੱਥੇ ਸਕੂਟਰੀ ਉਹਨੂੰ ਫੜਾਤੀ, ਤਾਂ ਟਰੈਕਟਰ ਉੱਥੋਂ ਫੜ ਕੇ ਮੈਂ ਜਨਰੇਟਰ ਪਾਉਣ ਆ ਗਿਆ। ਉੱਧਰ ਕੱਦੂ ਕਰਦੇ ਆ ਨਾ ਆਪਣੇ, ਤੇ ਇੱਕ ਮੋਟਰ ਦਾ ਟਰਾਂਸਫਾਰਮ ਸ਼ਾਇਦ ਉੱਧਰ ਸੜ ਗਿਆ। ਉਹ ਹੁਣ ਜਾ ਕੇ ਦੇਖਦੇ ਆ, ਸਵੇਰ ਦਾ ਉਹ ਚੱਲਿਆ ਨਹੀਂ, ਬਿਜਲੀ ਵਾਲੀ ਵੀ ਆ ਕੇ ਗਏ ਆ, ਹੁਣ ਪਤਾ ਨਹੀਂ ਟਰਾਂਸਫਾਰਮ ਸੜਿਆ ਜਾਂ ਹੋਰ ਕੋਈ ਪ੍ਰੋਬਲਮ ਆ, ਉਹ ਹੁਣ ਜਾ ਕੇ ਪਤਾ ਲੱਗੂਗਾ। ਹੁਣ ਆਪਾਂ ਜਨਰੇਟਰ ਲੈ ਕੇ ਚੱਲੇ ਆ ਮੋਟਰ ਤੇ। ਆ ਚਾਬੀ ਫੜਾ ਦੇ, ਚੱਲ ਉੱਤਰ, ਤੈਨੂੰ ਤਕਾਲਾ ਲੈ ਜਾਊਂਗਾ ਮੈਂ। ਤੇ ਘਰੋਂ ਇਹਨੂੰ ਚੱਕਿਆ, ਨਾਲ ਜਨਰੇਟਰ ਪਵਾ ਕੇ ਲਿਆਇਆ ਇਹ। ਲੈ, ਤੈਨੂੰ ਤਕਾਲਾ ਨੂੰ ਲੈ ਕੇ ਚੱਲੂਗਾ, ਠੀਕ ਆ, ਸ਼ਾਮ ਨੂੰ ਪੱਕਾ। ਤੇ ਹੁਣ ਆਪਾਂ ਚੱਲੀਏ ਫਿਰ। ਆਹ ਮੋਟਰਾਂ ਇੱਧਰ ਇਹ ਬੰਦ ਆ, ਇਹਨਾਂ ਦਾ ਟਰਾਂਸਫਾਰਮ ਪਤਾ ਨਹੀਂ ਸੜ ਗਿਆ ਆ, ਹੁਣ ਪਤਾ ਲੱਗੂਗਾ ਕੀ। ਉਹਦਾ ਬਿਜਲੀ ਵਾਲੇ ਆਏ ਤਾਂ ਸੀਗੇ, ਦੇਖ ਦੂਖ ਕੇ ਮੁੜ ਗਏ ਆ। ਤੇ ਹੁਣ ਸ਼ਾਮ ਨੂੰ ਲਾਈਟ ਗਈ ਤੇ ਚੱਜ ਨਾਲ ਦੇਖੂਗੇ ਵੀ ਕੀ ਚੱਕਰ ਆ। ਤੇ ਇਸ ਕਰਕੇ ਇਹ ਮੋਟਰਾਂ ਅੱਜ ਹੈਗੀਆਂ ਬੰਦ ਇੱਧਰਲੇ ਪਾਸੇ ਵਾਲੀਆਂ, ਜਿੰਨੀਆਂ ਇਸ ਟਰਾਂਸਫਾਰਮ ਤੋਂ ਆ। ਤੇ ਪਰ ਆਪਣੇ ਆ ਉਹ ਮੋਹਰਲਾ ਰਹਿੰਦਾ ਕੱਦੂ ਕਰਨ ਵਾਲਾ, ਆਹ ਸਾਰਾ ਲੱਗ ਗਿਆ ਆਪਣੇ ਝੋਨਾ ਮੂਹਰੇ। ਉਹ ਗਾਂਹ ਵਾਲੇ ਖੇਤ ਜਿਹੜੇ ਖਾਲੀ ਪਏ ਉਹ ਰਹਿੰਦੇ ਆ ਕੱਦੂ ਕਰਨ ਤੋਂ ਇੱਥੇ। ਤੇ ਹੁਣ ਇੱਧਰ ਨਹੀਂ ਚੱਲਦੀ ਕਰਕੇ ਮੋਟਰਾਂ, ਫਿਰ ਅੱਜ ਇੱਥੇ ਕੱਦੂ ਨਹੀਂ ਕੀਤਾ। ਪਿੰਡ ਨਾਲੋਂ ਇੱਧਰ ਮੀਂਹ ਵੱਧ ਆ, ਪਿੰਡ ਹਲੇ ਮੀਂਹ ਘੱਟ ਪਿਆ। ਜਿੱਥੇ ਆਪਾਂ ਪਹਿਲਾਂ ਮੋਟਰ ਤੇ ਗਏ ਸੀਗੇ ਉਹ ਮੋਟਰ ਬੰਦ ਕਰਨ, ਉੱਧਰ ਮੀਂਹ ਘੱਟ ਆ। ਇੱਧਰ ਫਿਰ ਵੀ ਆ ਖੇਤਾਂ ਦੇ ਵਿੱਚ ਆ ਜ਼ਿਆਦੇ ਗਿੱਲੇ ਜੇ ਪਾਣੀ ਖੜਾ ਸੀਗਾ ਜਿੱਦਾਂ, ਹੁਣ ਪੀ ਲਿਆ। ਉੱਧਰ ਤਾਂ ਖੇਤ ਸੁੱਕੇ ਸੁੱਕੇ ਲੱਗਦੇ ਆ ਹਲੇ। ਕੀ ਹੋ ਗਿਆ ਟਰਾਂਸਫਾਰਮ ਨੂੰ ਹੁਣ?
ਸੜ ਗਿਆ ਲੱਗਦਾ।
ਬਿਜਲੀ ਵਾਲੇ ਕੀ ਕਹਿੰਦੇ, ਸੜ ਗਿਆ?
ਇੱਕ ਫੇਸ ਕੱਢਦਾ ਨਹੀਂ ਹੈਗਾ।
ਉਹ ਦੇਖ ਕੇ ਗਏ ਆ।
ਜਾਂ ਅੰਦਰ ਤਾਰ ਟੁੱਟ ਟੁੱਟ ਗਈ ਉਹਦੀ। ਉਹ ਦੇਖਣ ਲੱਗੇ, ਪੱਟਣ ਲੱਗੇ।
ਆਏ ਹੋ ਬਿਜਲੀ ਵਾਲੇ?
ਆਣ ਲੱਗੇ ਬਸ ਇਹਦੇ।
ਅੱਛਾ।
ਭੈਣ ਦੇ ਯਾਰ, ਕੋਈ ਗੇੜੇ ਕੱਢੀ ਜਾਂਦੇ ਵੀ ਸਾਲੇ ਨੂੰ ਦੇਖ ਲਾ, ਪੱਟ ਲਾ।
ਆਹ ਤੂੰ ਇੱਧਰ ਘੁੰਮ ਕੇ ਤਾਂ ਸਰਨਾ ਨਹੀਂ ਫੇ।
ਹਾਂ।
ਸਹੀ ਆ।
ਇਹ ਸਾਰਿਆਂ ਨੇ ਨੱਠਣਾ।
ਲੈ ਤੂੰ ਹਲੇ ਅੱਧਿਆਂ ਨੂੰ ਪਤਾ ਨਹੀਂ ਹੋਣਾ ਕੀ ਹੋਇਆ ਆ, ਦੇਖੀ ਸਾਰੇ ਜਿਹਦੀ ਜਿਹਦੀਆਂ ਮੋਟਰਾਂ ਇੱਥੇ ਹੈਂ।
ਪਤਾ ਨਹੀਂ ਤੁਹਾਡੇ ਬੰਦਿਆਂ ਨੂੰ ਪਤਾ ਵੀਰੇ, ਇੱਥੋਂ ਗਏ ਤੁਹਾਡੇ ਬੰਦੇ।
ਅੱਛਾ ਲਓ ਜੀ, ਟਰੈਕਟਰ ਇੱਦਾਂ ਬਾੜ ਦਿੱਤਾ ਵਿੱਚ ਬਈ ਬੱਤੀ ਚੱਲ ਗਈ ਆ। ਉਹੀ ਗੱਲ ਹੋਈ, ਜੇ ਜਨਰੇਟਰ ਨਾ ਲਿਆਉਂਦੇ ਉਹ ਕਿਆਰਾ ਭਰਿਆ ਭਰਿਆ ਫੇਰ ਰਹਿ ਜਾਣਾ ਸੀਗਾ, ਕੱਲ੍ਹ ਨੂੰ ਫੇਰ ਭਰਨਾ ਪੈਣਾ ਸੀ। ਹੁਣ ਇਹੀ ਆ ਵੀ ਅੱਧਾ ਕੁ ਘੰਟਾ ਜਨਰੇਟਰ ਚੱਲਣਾ, ਉਹਦਾ ਕੱਦੂ ਹੋ ਜਾਣਾ। ਅਤੇ ਬਾਕੀ ਆਹ ਜਿੱਦਾਂ ਦੋ ਟਰਾਂਸਫਾਰਮ ਇਕੱਠੇ ਹੀ ਲੱਗੇ ਹੋ ਆ, ਇਹਨਾਂ ਨੂੰ ਜੋੜੇ ਟਰਾਂਸਫਾਰਮ ਕਹਿੰਦੇ ਆ। ਅਤੇ ਇਹ ਟਰਾਂਸਫਾਰਮਾਂ ਦਾ ਇਤਿਹਾਸ ਇਹ ਰਿਹਾ ਬਈ ਇਹਨੇ ਬਹੁਤ ਲਹੂ ਪੀਤਾ ਜ਼ਿਮੀਂਦਾਰਾਂ ਦਾ ਵੀ ਅਤੇ ਬਿਜਲੀ ਵਾਲਿਆਂ ਦਾ ਵੀ। ਅਤੇ ਫਿਰ ਇਹਦੇ ਵਿੱਚੋਂ ਕੁਛ ਮੋਟਰਾਂ ਪਹਿਲਾਂ ਇੱਥੇ ਇੱਕ ਟਰਾਂਸਫਾਰਮ ਹੁੰਦਾ ਸੀ, ਇੱਕ ਟਰਾਂਸਫਾਰਮ 'ਤੇ ਸਾਰੀਆਂ ਮੋਟਰਾਂ ਹੁੰਦੀਆਂ, ਕਾਫੀ ਮੇਰਾ ਖਿਆਲ ਵੀਹ ਪੱਚੀ ਮੋਟਰਾਂ ਇੱਕ ਟਰਾਂਸਫਾਰਮ 'ਤੇ ਹੁੰਦੀਆਂ ਸੀ। ਫਿਰ ਹੌਲੀ ਹੌਲੀ ਦੋ ਕਰਤੇ, ਦੋ ਨਾਲ ਵੀ ਫਿਰ ਲੋਕਾਂ ਨੇ ਉਨੀਆਂ ਮੋਟਰਾਂ ਬੜੀਆਂ ਕਰ ਲਈਆਂ, ਜਿੱਦਾਂ ਪਹਿਲਾਂ ਪੰਜ ਦੀਆਂ ਸੀ, ਫਿਰ ਸਾਢੇ ਸੱਤ ਦੀਆਂ, ਫਿਰ ਦਸ ਦੀਆਂ, ਫਿਰ ਬਾਰਾਂ ਦੀਆਂ ਕਰ ਲਈਆਂ। ਅਤੇ ਉਨੇ ਨਾਲ ਫਿਰ ਦੋ ਦਾ ਵੀ ਇਹ ਕੰਮ ਹੋਣ ਲੱਗ ਪਿਆ। ਫਿਰ ਵਿੱਚੋਂ ਕੁਛ ਮੋਟਰਾਂ ਹੁਣ ਹੋਰ ਪਾਸਿਓਂ ਕੱਢੀਆਂ, ਜਿੱਦਾਂ ਹੋਰ ਪਾਸਿਓਂ ਲਾਈਨਾਂ ਲਿਆ ਕੇ, ਹੁਣ ਮਾੜੇ ਜਿਹੇ ਟਰਾਂਸਫਾਰਮ ਸੂਤ ਚੱਲਣ ਲੱਗੇ ਆ। ਪਰ ਇਹ ਦੇ ਤਿੰਨਾਂ ਖੰਭਿਆਂ 'ਤੇ ਦੋ ਟਰਾਂਸਫਾਰਮ ਟਿਕਾਇਓ ਆ। ਜੇ ਕਿਤੇ ਬਿਜਲੀ ਦਫ਼ਤਰ ਵੀ ਫੋਨ ਕਰੀਏ ਨਾ ਵੀ ਇੱਥੇ ਟਰਾਂਸਫਾਰਮ 'ਚ ਪ੍ਰੋਬਲਮ ਆ, ਉਹਨਾਂ ਨੂੰ ਪੁੱਛੇ ਵੀ ਕਿਹੜਾ ਟਰਾਂਸਫਾਰਮ, ਜੋੜੇ ਟਰਾਂਸਫਾਰਮ, ਇਹ ਵੀ ਨਹੀਂ ਦੱਸਣਾ ਪੈਂਦਾ ਕਿਹੜੇ ਪਿੰਡ, ਕਿਹੜੇ ਕਿਹੜੀ ਸੜਕ 'ਤੇ, ਕੁਛ ਨਹੀਂ ਦੱਸਣਾ ਪੈਂਦਾ, ਕਹੇ ਇਹ ਜੋੜੇ ਟਰਾਂਸਫਾਰਮਾਂ 'ਤੇ ਪ੍ਰੋਬਲਮ ਆ, ਸਾਰੇ ਬਿਜਲੀ ਵਾਲਿਆਂ ਨੂੰ ਪਤਾ। ਬਸ ਝੱਟ ਪਹੁੰਚ ਜਾਂਦੇ ਆ। ਫਿਰ ਝੱਟ ਤਾਂ ਕਿੱਥੇ ਪਹੁੰਚਦੇ ਉੱਦਾਂ, ਮਤਲਬ ਪਹੁੰਚ ਜਾਂਦੇ ਆ। ਅੱਜ ਹੁਣ ਦੇਖ ਕੇ ਚੱਲ ਗਏ ਆ, ਹੁਣ ਕਹਿੰਦੇ ਦੁਬਾਰਾ ਫੇਰ ਆਉਣ ਲੱਗੇ ਆ, ਵੀ ਹੁਣ ਖੋਲ੍ਹ ਕੇ ਦੇਖਦੇ ਆ। ਬਾਕੀ ਹੁਣ ਦੇਖਦੇ ਆ ਕੀ ਹੋਇਆ, ਸੜਿਆ ਜਾਂ ਕਿੱਦਾਂ। ਬਾਕੀ ਅਗਲੀ ਕਾਰਵਾਈ ਫਿਰ ਤੁਹਾਨੂੰ ਨਾਲੋਂ ਨਾਲ ਦਿਖਾਲਦੇ ਆ ਕੀ ਹੁੰਦੀ ਆ। ਪਾਣੀ ਬਥੇਰਾ ਕਿਆਰਿਆਂ 'ਚ ਲੈ, ਇਹਨਾਂ 'ਚ ਹੁਣ ਦੋ ਦਿਨ ਲੋੜ ਨਹੀਂ ਪਾਉਣ ਦੀ। ਉਹ ਮੱਕੀ ਆ ਮੂਹਰੇ ਆਪਣੀ, ਉਹ ਮੱਕੀ ਆ, ਤੇ ਇਹਨੂੰ ਵੀ ਹੁਣ ਚਲੋ ਕੱਲ੍ਹ ਮੀਂਹ ਪੈ ਗਿਆ ਕਰਕੇ ਪਾਣੀ ਜਿਹਾ ਲੱਗ ਗਿਆ, ਹੁਣ ਇਹਨੂੰ ਪੰਜ ਚਾਰ ਦਿਨ ਲੰਘ ਜਾਣੇ ਆ। ਚਲੋ ਗਾਂਹ ਦੀ ਕਾਰਵਾਈ ਜੋ ਹੁੰਦੀ ਆ ਉਹ ਤੁਹਾਨੂੰ ਦਿਖਾਲਦੇ ਆ ਫਿਰ ਨਾਲੋਂ ਨਾਲ। ਲਓ ਜੀ, ਆਪਾਂ ਆਏ ਸੀ ਨਵੇਂ ਸ਼ਹਿਰ ਨੂੰ, ਥੋੜ੍ਹਾ ਜਿਹਾ ਕੰਮ ਸੀਗਾ, ਤੇ ਇੱਥੇ ਮੀਂਹ ਨੇ ਪੂਰੇ ਪਟਾਕੇ ਪਾਏ ਪਏ ਆ। ਪਿੰਡ ਸਾਡੇ ਸੁੱਕਾ ਹੀ ਸੀ, ਇਹ ਸਾਡੇ ਨਾਲ ਪਤਾ ਨਹੀਂ ਕੀ ਵੈਰ ਆ।
ਇੱਥੇ ਮੈਨੂੰ ਮੈਂ ਦੋ ਤਿੰਨ ਮੀਂਹ ਪੈ ਗਿਆ, ਜਾਣੀ ਕਿ ਸੋਹਣੇ ਛਰਾਟੇ ਛਰਾਟੇ ਜਿਹੇ। ਤੇ ਸਾਡੇ ਬਸ ਇੱਕ ਕੱਲ੍ਹ ਜਿਹੜਾ ਪਿਆ ਉਹ ਵੀ ਹਿਸਾਬ ਦਾ ਹੀ ਆ, ਉਹ ਇੰਨਾ ਜ਼ਿਆਦਾ ਨਹੀਂ ਹੈਗਾ। ਤੇ ਇੱਧਰ ਆਪਣੀਆਂ ਔਰਲੀਆਂ ਮੋਟਰਾਂ ਦੇ ਜਿਹੜੇ ਕਰੀਹੇ ਵਾਲੇ ਪਾਸੇ ਉੱਧਰ ਸੀਗਾ ਵੀ, ਪਿੰਡ ਤਾਂ ਸਾਡੇ ਬਿਲਕੁਲ ਹੀ ਘੱਟ ਸੀ, ਪਰ ਇੱਥੇ ਨਵੇਂ ਸ਼ਹਿਰ ਅੱਜ ਫੇਰ ਆ ਲੱਗਾ। ਹੁਣ ਪਤਾ ਨਹੀਂ, ਪਿੰਡ ਤਾਂ ਉਸ ਵੇਲੇ ਨਹੀਂ ਸੀ ਜਦੋਂ ਆਏ ਹਾਂ ਅਸੀਂ, ਹੁਣ ਭਾਵੇਂ ਹੋਊਗਾ, ਇਹ ਹੁਣ ਜਾ ਕੇ ਪਤਾ ਲੱਗੂਗਾ। ਤੇ ਤੁਸੀਂ ਆਹ ਦੇਖ ਲਓ ਵੀ ਐਨ ਲਾਈਟਾਂ ਜਗਾਤੀਆਂ ਗੱਡੀਆਂ ਦੀਆਂ, ਇੰਨਾ ਬੱਦਲ ਹੋਇਆ, ਹਨੇਰਾ ਜਿਹਾ। ਮੀਂਹ ਵੀ ਜਾਣੀ ਕਿ ਚੰਗਾ ਲੱਗਾ ਆ ਤੇਜ਼, ਫੋਨ 'ਚ ਪਤਾ ਨਹੀਂ ਪਤਾ ਲੱਗਦਾ ਜਾਂ ਨਹੀਂ ਲੱਗਦਾ, ਪਰ ਮੀਂਹ ਚੰਗਾ ਲੱਗਾ ਆ। ਚਲੋ ਕੱਦੂ ਦਾ ਕੰਮ ਹੋ ਜਾਊਗਾ। ਇੱਕ ਸਾਡਾ ਟਰਾਂਸਫਾਰਮ ਵੀ ਸੜਿਆ, ਮੀਂਹ ਪੈ ਜਾਵੇ ਤਾਂ ਵਧੀਆ ਹੀ ਆ, ਜਦ ਤੱਕ transfarmar ਰੱਖ ਹੋ ਜਾਊਗਾ। ਕੱਲ੍ਹ ਕੋਲ ਨੂੰ ਰੱਖੇ ਦੇਣ, ਕੱਲ੍ਹ ਨੂੰ ਐਤਵਾਰ ਹੈ ਸੱਚ, ਪਤਾ ਨਹੀਂ ਛੁੱਟੀ ਕਰ ਲੈਣ, ਇਹ ਵੀ ਨਹੀਂ ਪਤਾ। ਤੇ ਨਹੀਂ ਤਾਂ ਜੇ ਮੀਂਹ ਪੈ ਗਿਆ ਫਿਰ ਤਾਂ ਮਤਲਬ ਦਿਹਾੜੀ ਨਿਕਲ ਜਾਣੀ ਹੈ, ਫਿਰ ਤਾਂ ਪਾਣੀ ਪੂਣੀ ਪਾਉਣ ਦੀ ਲੋੜ ਨਹੀਂ ਪੈਣੀ। ਬਾਕੀ ਇਹ ਜ਼ਰੂਰ ਦੱਸਿਓ ਵੀ ਤੁਹਾਨੂੰ ਆਪਾਂ ਕਿੱਦਾਂ ਦੀਆਂ ਵੀਡੀਓ ਪਾਇਆ ਕਰੀਏ, ਆਪਾਂ ਉੱਦਾਂ ਦੀਆਂ ਪਾਇਆ ਕਰਾਂਗੇ। ਜੇ ਡੇਲੀ ਜਿੱਦਾਂ ਰੂਟੀਨ ਦੇ ਵਾਲੇ ਇੱਦਾਂ ਦੇ ਇੱਦਾਂ ਦੇ ਪਾ ਦਿਆ ਕਰਾਂਗੇ। ਮਸ਼ੀਨਾਂ ਵਾਲੇ ਤਾਂ ਚਲੋ ਆਪਾਂ ਪਾਉਣੇ ਹੀ ਆ, ਜਿਹੜੀ ਖੇਤੀਬਾੜੀ ਮਸ਼ੀਨਰੀ ਉਹ ਤਾਂ ਆਪਾਂ ਪਾਈ ਦਈ ਆ ਨਾ। ਤੇ ਪਰ ਹੁਣ ਆਪਾਂ ਨੂੰ ਚੈਨਲ ਚੱਲਦਾ ਰੱਖਣ ਲਈ ਵਿੱਚ ਵਿੱਚ ਵੀਡੀਓ ਪਾਉਣੀਆਂ ਪਿਆ ਕਰਨੀਆਂ, ਇਸ ਕਰਕੇ ਦੇਖ ਲਿਆ ਕਰੋ, ਚਾਹੇ ਚੰਗੀ ਚਾਹੇ ਮਾੜੀ ਹੁੰਦੀ ਆ, ਹੈ ਨਾ। ਤੇ ਮੈਨੂੰ ਪਤਾ ਕਿਉਂਕਿ ਦੂਜੀਆਂ ਵੀਡੀਓ ਤਾਂ ਤੁਸੀਂ ਬਹੁਤ ਦੇਖਦੇ ਆ ਮੇਰੀਆਂ, ਐਨ ਵਿਊ ਵਿਊ ਵਧੀਆ ਆਏ ਹੁੰਦੇ ਆ। ਪਹਿਲਾਂ ਆਪਣਾ ਚੈਨਲ ਵੀ ਮੋਨੀਟਾਈਜ਼ ਹੋਇਆ ਸੀ, ਆਪਾਂ ਨੂੰ ਪੈਸੇ ਵੀ ਆਉਣ ਲੱਗ ਪਏ ਸੀ, ਪਰ ਆਪਣਾ ਮੇਨ ਮਕਸਦ ਇਹ ਨਹੀਂ ਸੀਗਾ ਵੀ ਆਪਾਂ ਪੈਸਿਆਂ ਦਾ ਚੈਨਲ 'ਤੇ, ਇਸੇ ਕਰਕੇ ਅਸੀਂ ਬੜਾ ਗੌਰ ਨਹੀਂ ਕੀਤਾ। ਉਹ ਹੁਣ ਮੋਨੀਟਾਈਜ਼ ਵੀ ਫਿਰ ਕੈਂਸਲ ਹੋ ਗਈ, ਕਿਉਂਕਿ ਆਪਾਂ ਵਿੱਚ ਵੀਡੀਓ ਪਾਈਆਂ ਹੀ ਨਹੀਂ। ਇਸ ਲਈ ਆਪਾਂ ਨੂੰ ਫਿਰ ਹੁਣ ਚੈਨਲ ਚੱਲਦਾ ਰੱਖਣ ਲਈ ਹੁਣ ਦੁਬਾਰਾ ਫਿਰ ਮੋਨੀਟਾਈਜ਼ ਕਰਾਉਣਾ ਪੈਣਾ। ਤੇ ਇਸੇ ਲਈ ਚੈਨਲ ਚੱਲਦਾ ਰੱਖਣ ਲਈ ਆਪਾਂ ਨੂੰ ਵੀਡੀਓ ਵਿੱਚ ਪਾਉਣੀਆਂ ਪਿਆ ਕਰਨੀਆਂ। ਤਾਂ ਮੇਰੇ ਭਰਾ ਦੇਖਦੇ ਰਹੋ, ਠੀਕ ਆ। ਲਾਈਕ ਲੂਈਕ ਵੀ ਕਰ ਦਿਆ ਕਰੋ, ਉਹਦੇ ਨਾਲ ਫਿਰ ਰੀਚ ਵੱਧਦੀ ਆ ਚੈਨਲ ਦੀ। ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਬਾਅਦ ਚ।